ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਜੇ? ਸਭ ਠੀਕ ਠਾਕ ਜੇ? ਆਪਾਂ ਹੋ ਗਏ ਜੀ ਰੈਡੀ, ਚੱਲੇ ਆਂ ਮਹਾਂਪੁਰਸ਼ਾਂ ਦੀ ਬਰਸ਼ੀ ਤੇ, ਧੰਨ ਧੰਨ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ। ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂ ਜਾ ਕੇ ਗੁਰਦੁਆਰਾ ਸਾਹਿਬ ਦੇ। ਪਾਉਣ ਲੱਗੇ ਹੁਣ ਘਰ ਤੋਂ ਚਾਲੇ। ਆਹ ਆਪਣੀ ਗਲੀ ਆ, ਆਹ ਆਪਣਾ ਹਾਊਸ ਆ, ਡ੍ਰੀਮ। ਗਲੀਆਂ ਵੇਖ ਲਓ ਕੀ ਬਣਿਆ ਜੇ। ਆ ਜਾਂਦਾ ਜੀ ਪਿੰਡ ਤੋਂ ਰਾਹ ਸੰਤਾਂ ਦੇ ਦਰ ਵੱਲ ਨੂੰ। ਆ ਇੱਧਰ ਸਾਹਮਣੇ ਆ ਗੁਰਦੁਆਰਾ ਸਾਹਿਬ। ਸਮੇਂ ਦੇ ਨਾਲ ਨਾਲ ਸਭ ਕੁਝ ਬਦਲ ਜਾਂਦਾ। ਅੱਜ ਤੋਂ 10-12 ਸਾਲ ਪਹਿਲਾਂ ਬੀਬੀਆਂ ਨੇ ਸੇਵਾ ਕਰਨੀ, ਰਾਤ ਨੂੰ 2 ਵਜੇ ਘਰਾਂ ਜਾ ਕੇ ਬੂਹਾ ਖੜਕਾਉਣਾ, ਉਠਾਉਣਾ ਪ੍ਰਸ਼ਾਦਿਆਂ ਵਾਸਤੇ। ਮਾਤਾ ਸ਼ਾਹਣੀ ਸਾਡੀ, ਬੀਬੀ ਸਭਰੈਣ, ਗੁਰਦੇਵ ਦੀ ਮਾਤਾ, ਕਾਫੀ ਬੀਬੀਆਂ ਪੁਰਾਣੀਆਂ, ਉਹਨਾਂ ਨੇ ਆ ਕੇ ਘਰੇ ਰਾਤ ਨੂੰ ਬੂਹਾ ਖੜਕਾ ਕੇ ਸੇਵਾ ਤੇ ਖੜਨਾ। ਇੱਥੇ ਪ੍ਰਸ਼ਾਦ ਬਹੁਤ ਖੁੱਲ੍ਹਾ ਮਿਲਦਾ ਦੇਸੀ ਘਿਓ ਦਾ। ਪਹਿਲਾਂ ਇਹ ਟਾਈਮ 'ਚ ਜਦੋਂ ਮੈਂ ਗੱਲ ਕਰਨ ਡਿਆ ਬੀਬੀਆਂ ਦੀ, ਉਸ ਟਾਈਮ ਲੋਕਾਂ ਨੇ ਇੱਥੇ ਇੱਕ ਦਿਨ ਪਹਿਲਾਂ ਮੇਲੇ ਤੋਂ ਪਰਾਤਾਂ ਜਮ੍ਹਾਂ ਕਰਾਉਣੀਆਂ ਪ੍ਰਸ਼ਾਦ ਵਾਸਤੇ। ਬੜਾ ਚਾਅ ਹੁੰਦਾ, ਬੜੀ ਸੇਵਾ ਕਰਨੀ। ਰਾਤ 2 ਵਜੇ ਕੜਾਹੇ ਚੜ੍ਹ ਜਾਂਦੇ ਸੀ ਪ੍ਰਸ਼ਾਦ ਬਣਾਉਣ ਵਾਸਤੇ। ਬੜਾ ਆਨੰਦ ਹੁੰਦਾ ਸੀ ਇੱਥੇ। ਚਲੋ ਹੁਣ ਵੀ ਬੜੀਆਂ ਰੌਣਕਾਂ, ਪਰ ਵੱਡੇ ਮਹਾਂਪੁਰਸ਼ਾਂ ਨਾਲ ਗਾਂਹ ਦੀ ਗੱਲ ਹੁੰਦੀ। ਇੱਥੇ ਬਾਬਾ ਬਸਤਾ ਸਿੰਘ ਜੀ ਹੰਸਲੀ ਸਾਹਿਬ ਵਾਲੇ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹੰਸਲੀ ਸਾਹਿਬ ਵਾਲਿਆਂ ਨੂੰ ਕਿਉਂ ਆਂਹਦੇ ਆ। ਬਾਬਾ ਗੁਰਮੁਖ ਸਿੰਘ ਨੇ ਇੱਥੇ ਸੇਵਾ ਕਰਾਈ ਆ ਹੰਸਲੀ ਸਾਹਿਬ ਦੀ। ਪੁਰਾਣੇ ਸੇਵਾਦਾਰ ਰਹੇ ਆ, ਜਿਵੇਂ ਬਾਬਾ ਸੀਤਲ, ਬਾਬਾ ਮੰਗਲ ਸਿੰਘ, ਪੱਪੂ, ਜਿਹੜੇ ਨਿਸ਼ਾਨ ਸਾਹਿਬ ਸੇਵਾ ਕਰਦੇ ਪੁਰਾਣੇ ਸੇਵਾਦਾਰ, ਹੋਰ ਕਾਫੀ ਪੁਰਾਣੇ ਸੇਵਾਦਾਰ ਹੱਲੇ ਹੈਗੇ ਆ ਕੁਝ। ਕੁਝ ਸੇਵਾਦਾਰ ਹੁਣ ਨਹੀਂ ਹੈਗੇ। ਬਾਕੀ ਹੁਣ ਬਾਬਾ ਸੁਖਦੇਵ ਸਿੰਘ ਜੀ ਸੇਵਾ ਕਰਾਉਂਦੇ ਇੱਥੋਂ ਦੀ। ਦਿਖਾਉਂਦੇ ਜਾ ਕੇ ਮੇਲੇ ਦਾ ਤੁਹਾਨੂੰ ਸਾਰਾ ਦ੍ਰਿਸ਼। ਬਾਹਰ-ਬਾਹਰ ਗੁਰਦੁਆਰਾ ਸਾਹਿਬ ਪਿੰਡ ਦੇ। ਆਹ ਗੁਰਦੁਆਰਾ ਸਾਹਿਬ ਸਾਡਾ ਜੀ, ਆਹ ਪਿੱਛੇ ਪਿੰਡ ਰਹਿ ਗਿਆ। ਇਹ ਹੰਸਲੀ ਸਾਹਿਬ ਤੁਹਾਨੂੰ ਦਿਖਾਉਣਾ ਮੈਂ ਕਿਉਂ ਕਿਹਾ ਜਾਂਦਾ। ਬਾਬਾ ਗੁਰਮੁਖ ਸਿੰਘ ਤੇ ਬਾਬਾ ਬਸਤਾ ਸਿੰਘ ਹੋਣਾਂ ਸੇਵਾ ਕਰਾਈ ਇੱਥੇ ਟੋਕਰੀਆਂ ਨਾਲ। ਜੋ ਤੁਹਾਡੇ ਵੇਖਣ ਦੇ ਜੇ, ਆਹ ਸਾਡੇ ਪਿੰਡ ਦਾ ਸੂਆ ਵਾ। ਇਹ ਪਿੱਛੇ ਆਪਾਂ ਚੱਲ ਜਾਈਏ ਸੜਕ ਸੜਕ ਤੇ ਪਿੱਛੇ ਨਹਿਰ ਹੁੰਦੀ ਆ ਇੱਕ। ਉੱਥੋਂ ਨਹਿਰ ਤੋਂ ਇਹਦੇ ਥੱਲੇ ਪੋਰੇ ਬੜੇ ਬੜੇ ਪਾਏ ਆ, ਜਿਹਦੇ ਵਿੱਚੋਂ ਜਲ ਆਉਂਦਾ। ਤੇ ਤੁਹਾਨੂੰ ਅਗਾੜੀ ਦਿਖਾਉਂਦੇ ਆ ਜਲ ਜਾਂਦਾ ਕਿੱਥੇ ਆ। ਸੂਏ ਸੁੱਕੇ ਪਏ ਆ।
ਆਹ ਜੀ ਹੰਸਲੀ ਸਾਹਿਬ ਜੀ, ਤੁਹਾਨੂੰ ਦੱਸਿਆ ਨਹਿਰਾਂ ਤੋਂ ਜਲ ਆਉਂਦਾ ਤੇ ਇੱਥੇ ਆਣ ਕੇ ਰੁਕਦਾ, ਇੱਥੇ ਸਟੋਰ ਹੁੰਦਾ, ਇੱਥੋਂ ਫਿਲਟਰ ਹੋ ਕੇ ਤੇ ਮੁੜ ਕੇ ਗਾੜੀ ਜਾਂਦਾ ਆਪਣੇ, ਦੱਸਦੇ ਤੁਹਾਨੂੰ। ਤੇ ਸਟੋਰ ਹੁੰਦਾ, ਉੱਥੇ ਕਮਰੇ ਬਣੇ ਆ ਤੇ ਮੁੜ ਕੇ ਆਹ ਨਾਲ ਨਾਲ ਫੇਰ ਹੰਸਲੀ ਜਾਂਦੀ ਆਵੇ ਨਾਲ ਨਾਲ ਗੁਰਦੁਆਰਾ ਸਾਹਿਬ ਵੱਲ ਨੂੰ। ਔਰ ਸੰਤਸਰ ਸਾਹਿਬ ਮਹਾਂਪੁਰਸ਼ਾਂ ਦਾ ਦਰਬਾਰ। ਇਹ ਤੋਂ ਅਗਲੇ ਬੰਨੇ ਮੁੜ ਕੇ ਸਿੱਧੀ ਤਰਨ ਤਾਰਨ ਸਾਹਿਬ ਦਰਬਾਰ ਸਾਹਿਬ ਜਾਂਦੀ ਏ। ਇੱਥੋਂ ਨਹਿਰਾਂ ਤੋਂ ਲੈ ਕੇ ਇੱਥੋਂ ਤੱਕ ਤਰਨ ਤਾਰਨ ਸਰੋਵਰ 'ਚ ਜਲ ਜਾਂਦਾ ਏ। ਬਾਬਾ ਗੁਰਮੁਖ ਸਿੰਘ ਮਹਾਂਪੁਰਸ਼ਾਂ ਨੇ, ਬਾਬਾ ਬਸਤਾ ਸਿੰਘ ਜੀ, ਹੋਰ ਮਹਾਂਪੁਰਸ਼ਾਂ ਨਾਲ ਇੱਥੇ ਕਾਰ ਸੇਵਾ ਕਰਾਈ ਹੈ। ਬਾਕੀ ਪਿੰਡ ਦੇ ਮੋਹਤਬਰ ਜਾਂ ਸਿਆਣੇ ਬੰਦਿਆਂ ਨੂੰ ਪਤਾ, ਚਲੋ ਅਸੀਂ ਤੇ ਜੋ ਵੱਡਿਆਂ ਤੋਂ ਸੁਣਿਆ ਉਹ ਤੁਹਾਨੂੰ ਦੱਸਣ ਡਏ ਆ। ਰੌਣਕਾਂ ਲੱਗੀਆਂ ਪੂਰੀਆਂ, ਦੁਕਾਨਾਂ ਆਈਆਂ। ਤੁਹਾਨੂੰ ਗਾੜੀ ਜਾ ਕੇ ਦਿਖਾਉਂਦੇ ਸਾਰਾ ਜੀ। ਉੱਪਰ ਦੇਖਣ ਗਏ ਹਾਂ ਇੱਥੇ ਜਿੱਥੇ ਜਲ ਸਟੋਰ ਹੁੰਦਾ ਸਾਰਾ, ਉਹ ਨਹਿਰਾਂ ਪਿੱਛੇ ਬਹੁਤ ਦੂਰ ਆ। ਜਲੇਬਾਂ ਦਾ ਲੰਗਰ ਤਿਆਰ ਹੋ ਰਿਹਾ ਜੀ, ਇੱਥੇ ਲੱਗੂਗਾ ਲੰਗਰ। ਆਹ ਜੀ ਹੰਸਲੀ ਸਾਹਿਬ ਜਿਹੜੀ ਦੱਸਣ ਦੇ ਤੁਹਾਨੂੰ ਨਾਲ ਨਾਲ ਜਾਂਦੀ ਆ, ਇਹ 'ਚ ਥੱਲੇ ਥੱਲੇ ਜਲ ਜਾਂਦਾ ਵਾ। ਦੁਕਾਨਾਂ ਲੱਗੀਆਂ ਵਾ ਨਿਆਣਿਆਂ ਵਾਸਤੇ, ਕਈ ਟਾਈਮ ਹੀ ਇੱਥੋਂ ਅਸੀਂ ਵੀ ਖਰੀਦਦੇ ਨੇ ਕੋਈ ਨਾ ਕੋਈ। ਦੁਕਾਨਾਂ ਬਹੁਤ ਲੱਗੀਆਂ ਐਤਕੀਂ। ਮੇਲਾ ਬਹੁਤ ਭਰਦਾ ਏ, ਬਹੁਤ ਜ਼ਿਆਦਾ। ਹੁਣ ਹਲੇ ਟਾਈਮ 10 ਕੁ ਵਜੇ, 10:15 ਹੀ ਹੋਇਆ। ਹੋਰ ਇੱਕ 12-1 ਵਜੇ ਤੱਕ ਇੱਥੇ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ ਹੈ। ਤੰਦੂਰ ਲੱਗ ਗਏ ਇੱਧਰ, ਤੰਦੂਰ ਵਾਲਾ ਪ੍ਰਸ਼ਾਦੇ ਵੀ ਚੱਲਣੇ ਆ ਜੀ। ਆਹ ਸਾਰਾ ਲਿਖਿਆ ਜੀ ਮਹਾਂਪੁਰਸ਼ਾਂ ਦਾ। ਆਓ ਸਰੋਵਰ ਦੇ ਦਰਸ਼ਨ ਕਰਾਈਏ ਤੁਹਾਨੂੰ। ਆਹ ਸਰੋਵਰ ਆ ਜੀ ਸੰਤਸਰ ਦਾ। ਕਈ ਸਿੰਘ ਦੱਸਦੇ ਆ ਪੁਰਾਣੇ ਵੀ ਇੱਥੇ ਬਾਬਾ ਗੁਰਮੁਖ ਸਿੰਘ ਜਾਂ ਬਾਬਾ ਬਸਤਾ ਸਿੰਘ ਹੋਣਾਂ ਇੱਥੇ 68 ਤੀਰਥਾਂ ਦਾ ਜਲ ਲਿਆ ਕੇ ਇਹਦੇ ਵਿੱਚ ਸਰੋਵਰ 'ਚ ਪਾਇਆ ਸੀ। ਬਾਕੀ ਹਲੇ ਪੂਰੀ ਜਾਣਕਾਰੀ ਨਹੀਂ ਆ। ਬਾਕੀ ਸਾਰਾ ਜ਼ਰੂਰ ਆਪਾਂ ਕਿਸੇ ਸਿਆਣੇ ਬੰਦੇ ਕੋਲ ਬਹਿ ਕੇ ਮਹਾਂਪੁਰਸ਼ਾਂ ਦੇ ਬਾਰੇ ਪੁੱਛਾਂਗੇ। ਬਹੁਤ ਸੋਹਣੀ ਜਗ੍ਹਾ। ਐ ਵੇਖੋ ਜਲ ਕਿੰਨਾ ਸਾਫ਼, ਮੱਛੀਆਂ ਤੈਰ ਰਹੀਆਂ। ਆਓ ਤੁਹਾਨੂੰ ਦਰਬਾਰ ਦੇ ਦਰਸ਼ਨ ਕੇ। ਰੁੱਖ ਲੱਗੇ ਮਹਾਂਪੁਰਸ਼ਾਂ ਨੇ ਲਾਏ ਆ, ਅਮਰੂਦ ਆ, ਆਹ ਦੂਜੇ ਰੁੱਖ ਆ। ਪਹਿਲਾਂ ਬਰਸ਼ੀ ਤੇ ਇੱਥੇ ਲੰਗਰ ਲੱਗਦਾ ਹੁੰਦਾ ਸੀ, ਸਰੋਵਰ ਦੇ ਕੰਢੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਹੁੰਦੀਆਂ ਸੀ ਇੱਥੇ। ਆਓ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਂਦੇ ਆ ਜੀ। ਵੀਡੀਓ ਥੋੜ੍ਹੀ ਲੰਮੀ ਹੋ ਜਾਣੀ ਆ, ਪਰ ਕਿਰਪਾ ਕਰਕੇ ਜ਼ਰੂਰ ਵੇਖ ਲਿਓ। ਆ ਰਿਹਾ ਬਾਬਾ ਗੁਰਮੁਖ ਸਿੰਘ ਜੀ ਹੋਣਾਂ ਮਹਾਂਪੁਰਸ਼ਾਂ ਦਾ। ਤੁਹਾਨੂੰ ਦਰਸ਼ਨ ਕਰਾਏ, ਸੇਵਾ ਕਰਨੇ ਉੱਤੇ ਗੁੰਮਟਾਂ ਦੀ। ਐਂਟਰੀ ਗੇਟ ਆ, ਅੰਦਰਲਾ ਦ੍ਰਿਸ਼ ਅੰਦਰ ਦਿਖਾਉਂਦੇ ਤੁਹਾਨੂੰ। ਸੇਵਾਦਾਰ ਬੈਠੇ ਪੁਰਾਣੇ ਇੱਥੇ।
ਦਾ ਤੇ ਦੇਗ ਦਾ ਪ੍ਰਸ਼ਾਦ। ਦਰਬਾਰ ਬਾਬਾ ਗੁਰਮੁਖ ਸਿੰਘ ਮਹਾਂਪੁਰਸ਼ਾਂ ਦਾ ਜੀ।
ਬਹੁਤ ਵੱਡੀਆਂ ਬਖਸ਼ਿਸ਼ਾਂ ਵਾ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜਾ ਜਿਹੜਾ ਤਾਰਿਆ ਧਰਤੀ ਦਾ, ਆਓ ਸਰਵਣ ਕਰੀਏ।
ਵਾਹਿਗੁਰੂ।
ਤੇ ਨੀ ਸੰਗਤੇ ਜੂੰ ਪੁੱਤਾਂ ਦੀਆਂ ਮਾਵਾਂ ਪੁੱਤਰ ਜੂਣ ਮਾਵਾਂ ਦੇ।
ਆਓ ਪੁੱਛੋ ਉਹਨਾਂ ਭੈਣਾਂ ਨੂੰ।
ਦੇਗ ਮਿਲ ਗਈ ਹੈ ਜੀ। ਬਾਬਾ ਦਾਰਾ ਸਿੰਘ ਜੀ।
ਹਾਂ।
ਕੀ ਹਾਲ ਬਾਬਾ ਜੀ?
ਚੰਗਾ, ਹੋਰ ਸੁਣਾਓ।
ਆ ਗਏ ਪੁਰਾਣੇ ਇਮਾਰਤਾਂ, ਖੂਹ ਪੁਰਾਣਾ, ਬੰਬੀ ਚੱਲਣ ਡਈ ਆ, ਸੇਵਾਦਾਰ ਬੈਠੇ ਆ, ਮਹਾਂਪੁਰਸ਼ਾਂ ਦੀ ਟੋਕਰੀ, ਉਹਨਾਂ ਦਾ ਪਲੰਘਾ ਦਾ ਲੰਗਰ, ਪਕੌੜਿਆਂ ਦਾ ਲੰਗਰ ਚੱਲਣ ਡਿਆ ਜੀ ਇੱਥੇ। ਵਾਹ ਜੀ ਵਾਹ। ਕੀ ਹਾਲ ਜੀ, ਠੀਕ ਠਾਕ ਜੀ? ਸ਼ੁਕਰ ਹੈ, ਸ਼ੁਕਰ ਹੈ। ਬੀਬੀਆਂ ਸੇਵਾ ਕਰਦੀਆਂ, ਸਬਜ਼ੀ ਚੀਰਨ ਦਾ ਆ। ਸੇਵਾ ਚੱਲਣ ਡਈ ਆ ਪੂਰੀ। ਦੀਵਾਨ ਹਾਲ ਦੇ ਦਰਸ਼ਨ ਕਰਾਈਏ ਤੁਹਾਨੂੰ। ਗੁਰੂ ਦਾ ਜਸ ਗਾਇਆ ਜਾ ਰਿਹਾ ਜੀ। ਦੀਵਾਨ ਹਾਲ ਆ ਜੀ, ਥੱਲੇ ਇਹਦੇ ਲੰਗਰ ਆ ਰਿਹਾ, ਸੰਗਤ ਹਲੇ ਆ ਰਹੀ ਆ, ਹਲੇ ਸਵੇਰ ਦਾ ਸਮਾਂ, ਹੋਰ ਘੜੀ ਨੂੰ ਦੀਵਾਨ ਹਾਲ ਭਰ ਜੂ। ਪਾਰਕਿੰਗ, ਕਾਰਾਂ ਦੀ ਪਾਰਕਿੰਗ। ਦਰਬਾਰ ਹੈਗਾ ਜੀ ਆ। ਫਿਰ ਰੋਡ ਗਾੜੀ ਤਰਨ ਤਾਰਨ ਸਾਹਿਬ ਚੱਲ ਜਾਂਦਾ, ਉਹ ਗਾੜੀ ਫਲਾਈਓਵਰ ਆ, ਉਸ ਤੋਂ ਬਾਅਦ ਤਰਨ ਤਾਰਨ। ਆਹ ਹੌਦੀ ਬਣੀ ਜੀ। ਅਸਲੀ ਸਾਹਿਬ ਜਿਹੜੀ ਤੁਹਾਨੂੰ ਦੱਸਣ ਦੇ ਨਾਲ ਨਾਲ ਜਾਂਦੀ ਹੈ ਤਰਨ ਤਾਰਨ ਸਾਹਿਬ ਨੂੰ, ਗੁਰਦੁਆਰਾ ਸਾਹਿਬ। ਦਰਬਾਰ ਰਹਿ ਗਿਆ। ਚੰਗਾ ਜੀ, ਕਰਦੇ ਫੇਰ ਗੱਲਬਾਤ ਆਪਾਂ ਜੀ। ਲੰਗਰ ਹਾਲ ਥੱਲੇ ਬੇਸਮੈਂਟ 'ਚ ਬਾਬਿਆਂ ਬਣਾਇਆ। ਸਰਪੰਚ ਸਾਹਿਬ, ਆ ਸਾਡਾ ਲੰਗਰ ਆ ਰਿਹਾ ਜੀ। ਹੋਰ ਅੱਧੇ ਘੰਟੇ ਤੱਕ ਇੱਥੇ ਲੰਗਰ ਸ਼ੁਰੂ ਹੋ ਜਾਣਾ। ਲੰਗਰ ਦੀ ਤਿਆਰੀ। ਮੇਰੇ ਵਾਹਿਗੁਰੂ, ਵਾਹਿਗੁਰੂ।
ਲੱਗ ਰਹੇ ਆ ਪ੍ਰਸ਼ਾਦੇ ਵਾਸਤੇ। ਗੁਰਦੇਵ ਸਿੰਘ ਕਰ ਰਿਹਾ ਸੇਵਾ ਭਾਂਡਿਆਂ ਦੀ, ਤੇ ਸ਼ੁਰੂ ਹੋਣੀ ਆ ਤੇ ਸਫਾਈ ਕਰ ਰਹੇ ਆ। ਗਰਮ ਪਾਣੀ ਧਰਿਆ ਭਾਂਡਿਆਂ ਤੇ, ਜਿਨ੍ਹਾਂ ਤੇ ਸਬਜ਼ੀ ਸੁਬਜ਼ੀ ਲੱਗ ਜਾਂਦੀ, ਘਿਓ ਦਾ ਥੰਦਾ ਥੁੰਦਾ ਦਾ ਲਾਹੁਣ ਵਾਸਤੇ। ਸਰਵਨ ਸਿੰਘ ਜੀ ਮਹਾਰਾਜ। ਸਾਰੀਆਂ ਜੋਰਾਂ ਨਾਲ ਲੰਗਰ ਦੀਆਂ ਹੁੰਦੀਆਂ, ਪ੍ਰਸ਼ਾਦਿਆਂ ਦੀ ਸੇਵਾ, ਆਟਾ ਗੁੰਨ੍ਹਣ ਦੀ ਸੇਵਾ। ਆ ਬਾਲਣ ਗੁਰੂ ਘਰ ਦਾ। ਬਾਬਾ ਸੁਖਦੇਵ ਸਿੰਘ ਹੋਣਾਂ ਦੇ ਦਰਸ਼ਨ ਕਰਾਉਣੇ ਤੁਹਾਨੂੰ ਆ ਪੁਰਾਣੇ ਅੰਦਰ। ਕਰਾਉਣੇ ਬਾਬਿਆਂ ਦੇ ਦਰਸ਼ਨ, ਬਾਬੇ ਗਏ ਕਿਤੇ ਜਾਪਦਾ। ਦੇਵ ਸਿੰਘ ਜੀ ਹੋਣੀ ਆਉਂਦੇ ਆ, ਮਹਾਂਪੁਰਸ਼ ਬਾਬਾ ਸੁਖਦੇਵ ਸਿੰਘ ਅਸਲੀ ਸਾਹਿਬ ਵਾਲੇ। ਬਾਬਾ ਜੀ। ਲੰਗਰ ਸ਼ੁਰੂ ਹੋ ਗਿਆ ਗੁਰੂ ਘਰ ਦਾ, ਸੇਵਾਦਾਰ ਸੇਵਾ ਕਰਨ ਡਏ ਆ। ਸੰਗਤ ਆਈ ਜਾਂਦੀ ਹੌਲੀ, ਪ੍ਰਸ਼ਾਦਾ ਛਕਣ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰ ਮੇਰਿਆ। ਜੀ ਦਾ ਦਰਬਾਰ ਬਣਾਇਆ, ਜਿੱਥੇ ਸੰਗਤ ਚਾਹ ਛਕਣ ਦੀ ਉੱਪਰ, ਇਹ ਥੱਲੇ ਆ ਬਣਾਇਆ ਬੇਸਮੈਂਟ, ਜਿਹਨੂੰ ਆਪਾਂ ਥੱਲੇ ਕਹਿ ਦਿੰਦੇ ਆ। ਆ ਬਾਬਾ ਬਸਤਾ ਸਿੰਘ ਮਹਾਂਪੁਰਸ਼ਾਂ ਦਾ ਅਸਥਾਨ, ਅੰਗੀਠਾ ਸਾਹਿਬ। ਆ ਪ੍ਰਸ਼ਾਦ ਸਿੰਘ ਕੜਾਹਿਆਂ 'ਚੋਂ ਪਾ ਕੇ ਬਾਲਟਿਆਂ 'ਚ ਪਾਉਂਦੇ, ਸੰਗਤ ਨੂੰ ਵਰਤਾਉਂਦੇ ਆ, ਦਿਖਾਉਂਦੇ ਤੁਹਾਨੂੰ। ਵਾਹਿਗੁਰੂ, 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 ਵਾਹਿਗੁਰੂ। ਕੜਾਹੇ ਆ ਜੀ, ਜਿਹ 'ਚ ਪ੍ਰਸ਼ਾਦ ਬਣਦੇ ਆ। ਆਹ ਕੜਾਹਾ ਭਰਿਆ ਪਿਆ ਪ੍ਰਸ਼ਾਦ ਦਾ। ਤੁਹਾਨੂੰ ਦਿਖਾਉਂਦੇ ਤੁਹਾਨੂੰ ਹੁਣ ਸਾਰਾ। ਪੁਰਾਣਾ ਚੁਬਾਰਾ ਜੀ, ਇੱਥੇ ਪਹਿਲਾਂ ਸਾਰੀ ਸੇਵਾ ਇੱਥੇ ਹੁੰਦੀ ਸੀ। ਦਿਖਾਉਂਦੇ ਤੁਹਾਨੂੰ ਅੰਦਰ ਜਾ ਕੇ। ਇੱਥੇ ਤਸਵੀਰਾਂ ਪਈਆਂ ਹਨ ਸਾਰੀਆਂ, ਬਸ ਅੰਦਰ ਬਾਬਾ ਗੁਰਮੁਖ ਸਿੰਘ ਮਹਾਂਪੁਰਸ਼ਾਂ ਦੀ ਪਈ ਤਸਵੀਰ, ਬਾਬਾ ਸਾਧੂ ਸਿੰਘ ਹੋਰਾਂ ਜੀ, ਬਾਬਾ ਝੰਡਾ ਸਿੰਘ ਜੀ, ਤੇ ਜਿਨ੍ਹਾਂ ਤੋਂ ਇਸ ਕਾਰ ਸੇਵਾ ਆਰੰਭ ਹੋਈ, ਬਦੋਸ਼ੀ ਵਾਲੇ ਮਹਾਂਪੁਰਸ਼ ਬਾਬਾ ਬੀਰਮਦਾਸ ਜੀ, ਆਹ ਉਹਨਾਂ ਦੀ ਫੋਟੋ ਜੇ। ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ, ਬਾਬਾ ਗੋਪਾਲ ਸਿੰਘ ਜੀ। ਆਹ ਉੱਪਰੋਂ ਸਾਰਾ ਚਾਹ ਦਾ ਲੰਗਰ ਜਿਹੜਾ। ਠੀਕ ਆ ਸਾਧ ਸੰਗਤ ਜੀ, ਦਓ ਆਗਿਆ, ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।